ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਆ ਜਿਹੜੀ ਜੀ, ਉਹ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਈ ਹੈ ਅਤੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਹੁਤ ਨਾਜ਼ੁਕ ਬਣੀ ਹੋਈ ਹੈ ਅਤੇ ਡਾਕਟਰ ਵੀ ਤਕਰੀਬਨ ਹੱਥ ਖੜ੍ਹੇ ਕਰ ਰਹੇ ਨੇ। ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ, ਉਹਨਾਂ ਨੇ ਬਿਆਨ ਦਿੱਤਾ ਕਿ ਉਹ ਸ਼ਹਾਦਤ ਦੇਣ ਨੂੰ ਬਿਲਕੁਲ ਤਿਆਰ ਨੇ। ਉਹ ਕਹਿੰਦੇ ਮੇਰੀ ਸ਼ਹਾਦਤ ਦੇ ਨਾਲ ਜਿਹੜਾ ਆ ਉਹ ਇਸ ਅੰਦੋਲਨ ਦੇ ਵਿੱਚ ਇੱਕ ਨਵੀਂ ਰੂਹ ਜਿਹੜੀ ਉਹ ਫੂਕੀ ਜਾਏਗੀ। ਇਸ ਕਰਕੇ ਉਹ ਗੁਰੂ ਮਹਾਰਾਜ ਦੇ ਚਰਨਾਂ ਅੱਗੇ ਅਰਦਾਸ ਕਰਕੇ ਭੁੱਖ ਹੜਤਾਲ 'ਤੇ ਬੈਠੇ ਨੇ ਅਤੇ ਸ਼ਹਾਦਤ ਦੇਣ ਨੂੰ ਤਿਆਰ ਨੇ। ਉੱਥੇ ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਸਰਦਾਰ ਸਰਬਜੀਤ ਸਿੰਘ ਜੀ, ਉਹ ਵੀ ਅੱਜ ਪਹੁੰਚੇ ਸੀ। ਉਹਨਾਂ ਨੇ ਵੀ ਉੱਥੇ ਸਰਕਾਰ ਨੂੰ ਕੋਸਿਆ ਕਿ ਉਹ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਆ ਉਹਨੂੰ ਮੰਨ ਨਹੀਂ ਰਹੀ। ਅਤੇ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ, ਉਹ ਵੀ ਕੱਲ੍ਹ ਉੱਥੇ ਬਹੁਤ ਭਾਵੁਕ ਹੋ ਕੇ ਉਹਨਾਂ ਨੇ ਜਿਹੜੇ ਬਿਆਨ ਦਿੱਤਾ ਸੀ ਕਿ ਜਿਹੜੇ ਲੋਕ ਪਿੰਡਾਂ ਦੇ ਵਿੱਚ ਬੈਠੇ ਨੇ ਉਹਨਾਂ ਨੂੰ ਇਸ ਅੰਦੋਲਨ ਦੇ ਵਿੱਚ ਕੁੱਦਣਾ ਚਾਹੀਦਾ ਆ, ਕਿਉਂਕਿ ਇਹੋ ਜਿਹੇ ਲੀਡਰ ਜਿਹੜੇ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੇ ਉਹ ਸ਼ਹੀਦ ਹੋ ਜਾਂਦੇ ਆ, ਸ਼ਹਾਦਤ ਪ੍ਰਾਪਤ ਕਰ ਲੈਂਦੇ ਆ, ਬਾਅਦ 'ਚ ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਜਾਂ ਉਹਨਾਂ ਦੇ ਭੋਗਾਂ ਦੇ ਉੱਤੇ ਇਹਨਾਂ। ਇੱਥੇ ਜ਼ਿਕਰਯੋਗ ਹੈ ਕਿ ਡੱਲੇਵਾਲ ਪਿੰਡ ਦੀ ਸਾਰੀ ਪੰਚਾਇਤ ਔਰ ਡੱਲੇਵਾਲ ਪਿੰਡ ਦੇ ਸਾਰੇ ਹੀ ਲੋਕ ਜਿਹੜੇ ਨੇ, ਉਹਨਾਂ ਨੇ ਵੀ ਕੱਲ੍ਹ ਭੁੱਖ ਹੜਤਾਲ ਜਿਹੜੀ ਉਹ ਰੱਖੀ ਸੀ, ਜਿੱਥੇ ਆਪਾਂ ਖਨੌਰੀ ਬਾਰਡਰ 'ਤੇ ਕੱਲ੍ਹ ਕੋਈ ਚੁੱਲ੍ਹਾ ਨਹੀਂ ਬਲਿਆ। ਆਪਾਂ ਦੇਖਿਆ ਕਿ ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ, ਕਿਸੇ ਨੇ ਪਾਣੀ ਗਰਮ ਵੀ ਨਹੀਂ ਕੀਤਾ ਆਪਣੇ ਨਹਾਉਣ ਵਾਸਤੇ। ਸੋ ਡੱਲੇਵਾਲ ਨੂੰ ਲੋਕ ਇੰਨਾ ਪਿਆਰ ਕਰ ਰਹੇ ਨੇ, ਉਹਦੇ ਸਾਰੇ ਪਿੰਡ ਦੀ ਪੰਚਾਇਤ ਨੇ ਔਰ ਸਾਰੇ ਪਿੰਡ ਨੇ, ਉਸ ਦੇ ਪੋਤੇ ਨੇ, ਇੱਥੋਂ ਤੱਕ ਉਸ ਦੇ ਪੋਤੇ ਨੇ ਵੀ ਜਿਹੜੀ ਕੱਲ੍ਹ ਭੁੱਖ ਹੜਤਾਲ ਰੱਖ ਕੇ ਆਪਣੇ ਦਾਦੇ ਨੂੰ ਸਮਰਥਨ ਦਿੱਤਾ, ਕਿਸਾਨਾਂ ਨੂੰ ਸਮਰਥਨ ਦਿੱਤਾ। ਸੋ ਇੱਥੇ ਹੀ ਦੇਰ ਰਾਤ ਲੱਖਾ ਸਿੰਘ ਸਿਧਾਣਾ ਜਿਹੜੇ ਆ ਉਹ ਵੀ ਪਹੁੰਚੇ ਸੀ, ਅਮਿਤੋਜ ਮਾਨ ਉਹ ਵੀ ਪਹੁੰਚੇ। ਉਹਨਾਂ ਨੇ ਵੀ ਜਿਹੜਾ ਆ ਉਹ ਪਿੰਡਾਂ ਪਿੰਡਾਂ ਦੇ ਵਿੱਚ ਬੈਠੇ ਹੋਏ ਲੋਕਾਂ ਨੂੰ ਕਿਹਾ ਹੈ ਕਿ ਹੁਣ ਉੱਠੋ, ਆਪਣੀ ਨੀਂਦ ਦੇ ਵਿੱਚੋਂ ਬਾਹਰ ਆਓ ਅਤੇ ਕਿਸਾਨਾਂ ਦਾ ਬਾਰਡਰਾਂ ਦੇ ਉੱਤੇ ਸਾਥ ਦਿਓ, ਕਿਉਂਕਿ ਜਿਹੜਾ ਇਹ ਬਿੱਲ ਆ, ਜਿਹੜੇ ਐਮ ਐਸ ਪੀ ਹੈ ਜਾਂ ਹੋਰ ਕਾਨੂੰਨ ਨੇ, ਜੇ ਇਹ ਆਪਾਂ ਗਰੰਟੀ ਕਾਨੂੰਨ ਲੈਣੇ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਉਹ ਹੰਭਲਾ ਮਾਰਨਾ ਪੈਣਾ ਆ। ਸੋ ਡੱਲੇਵਾਲ ਜਿਹੜੇ ਉਹ ਸ਼ਹਾਦਤ ਦੇਣ ਨੂੰ ਤਿਆਰ ਨੇ। ਉਹਨਾਂ ਨੇ ਕੱਲ੍ਹ ਤਿੰਨ ਵਜੇ ਜਿਹੜਾ ਆ ਉਹ ਉੱਥੋਂ ਕੁਝ ਹੋਰ ਅਨਾਉਂਸ ਕਰਨਾ ਆ, ਦੇਖਾਂਗੇ ਕੱਲ੍ਹ ਨੂੰ ਉਹ ਕੀ ਅਨਾਉਂਸ ਕਰਦੇ ਨੇ। ਪਰ ਅੱਜ ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਦੀ ਜਿਹੜਾ ਆ ਉਹ ਸ਼ਹਾਦਤ ਦੇਣ ਨੂੰ ਤਿਆਰ ਹੈਗੇ ਆ। ਇਹ ਮਸਲਾ ਇਕੱਲਾ ਕਿਸਾਨਾਂ ਦਾ, ਮਜ਼ਦੂਰਾਂ ਦਾ ਨਹੀਂ ਹੈਗਾ ਆ, ਇਹ ਮਸਲਾ ਜਿਹੜਾ ਆ ਛੋਟੇ ਦੁਕਾਨਦਾਰ, ਕਿਉਂਕਿ ਹੁਣ ਜਿਹੜਾ ਆ ਥਾਂ ਥਾਂ 'ਤੇ ਔਨਲਾਈਨ ਦੇ ਵੱਡੇ ਜਿਹੜੇ ਸਟੋਰ ਖੁੱਲ੍ਹ ਰਹੇ ਆ, ਇਹਨਾਂ ਨੇ ਛੋਟੇ ਦੁਕਾਨਦਾਰਾਂ ਨੂੰ ਖਾ ਜਾਣਾ ਆ। ਸੋ ਇਹ ਮਸਲਾ ਇਕੱਲਾ ਜਿਹੜਾ ਕਿਸਾਨਾਂ ਦਾ ਨਹੀਂ ਹੈ, ਮਜ਼ਦੂਰਾਂ ਨੂੰ ਜਿਹੜਾ ਆ ਦੋ ਸੌ ਦਿਨ ਦਿਹਾੜੀ ਜਿਹੜੀ ਹੈ ਉਹਦੇ 'ਤੇ ਵੀ ਜਿਹੜਾ ਇਹ ਆਪਾਂ ਜਿਹੜਾ ਕਿਸਾਨ ਸੰਘਰਸ਼ ਹੈ ਜਿਹੜਾ, ਉਹਦੇ 'ਤੇ ਵੀ ਆ ਕਿ ਉਹਨਾਂ ਦੀ ਦਿਹਾੜੀ ਜਿਹੜੀ ਆ ਉਹ ਵਧਾਈ ਜਾਵੇ। ਇਸ ਕਰਕੇ ਇਹ ਮਸਲਾ ਜਿਹੜਾ ਉਹ ਸਾਰਿਆਂ ਦਾ ਹੀ ਹੈ ਆ, ਇਕੱਲਾ ਕਿਸਾਨਾਂ ਦਾ ਮਸਲਾ ਨਹੀਂ ਹੈ, ਮਜ਼ਦੂਰਾਂ ਦਾ ਮਸਲਾ ਹੈ, ਦੁਕਾਨਦਾਰਾਂ ਦਾ ਮਸਲਾ ਹੈ। ਜੇ ਇਸੇ ਤਰ੍ਹਾਂ ਔਨਲਾਈਨ ਵਪਾਰ ਚੱਲਦੇ ਰਹੇ, ਵੱਡੀਆਂ ਜਿਹੜੀਆਂ ਕੰਪਨੀਆਂ ਆ, ਕੋਆਪਰੇਟ ਘਰਾਣੇ ਆ ਜਿਹੜੇ, ਉਹ ਆਪਾਂ ਨੂੰ ਸਾਰਿਆਂ ਨੂੰ ਖਾ ਜਾਣਗੇ, ਦੱਬ ਜਾਣਗੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਉੱਠਣ ਦੀ ਲੋੜ ਹੈ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਭੁੱਖ ਹੜਤਾਲ ਹੈ ਅੱਜ ਸੋਲ੍ਹਵੇਂ ਦਿਨ 'ਚ ਦੇ ਵਿੱਚ ਦਾਖਲ ਹੋ ਗਈ ਹੈ। ਅਤੇ ਇਸ 'ਤੇ ਅੱਜ ਇੱਕ ਹੋਰ ਵੱਡੀ ਖਬਰ ਜਿਹੜੀ ਹੈ ਕਿ ਸਰਦਾਰ ਮਹਿੰਦਰ ਸਿੰਘ ਰਕੇਸ਼ ਟਿਕੈਤ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਵੀ ਅੱਜ ਵੱਡਾ ਬਿਆਨ ਦਿੱਤਾ ਹੈ ਕਿ ਕਿਸਾਨਾਂ ਨੂੰ ਜਿਹੜਾ ਆ ਉਹ ਇਕਜੁੱਟ ਹੋ ਕੇ ਹੰਭਲਾ ਮਾਰਨਾ ਚਾਹੀਦਾ। ਉਹਨਾਂ ਨੇ ਡੱਲੇਵਾਲ ਦੀ ਨਾਜ਼ੁਕ ਸਿਹਤ 'ਤੇ ਜਿਹੜੀ ਉਹ ਵੀ ਚਿੰਤਾ ਪ੍ਰਗਟ ਕੀਤੀ ਹੈ। ਸੋ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਆ ਉਹ ਰਲ ਮਿਲ ਕੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ 'ਤੇ ਜਿਹੜੀ ਹਾਜ਼ਰੀ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜਾ ਆ ਆਪਾਂ ਆਪਣੇ ਲੀਡਰ ਨੂੰ ਬਚਾ ਸਕੀਏ। ਇੱਥੇ ਕਿਸਾਨ ਲੀਡਰ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਭੁੱਖ ਹੜਤਾਲ 'ਤੇ ਬੈਠੇ ਸੀ, ਜਾਂ ਜਿਨ੍ਹਾਂ ਜਦੋਂ ਪੁਲਿਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਰੈਸਟ ਕਰ ਲਿਆ ਸੀ, ਉਦੋਂ ਜਿਨ੍ਹਾਂ ਦਾ ਨਾਮ ਅਨਾਉਂਸ ਕੀਤਾ ਗਿਆ ਸੀ ਹਰਦੋ ਝੰਡੇ ਨੂੰ, ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਨਾਮ ਅਨਾਉਂਸ ਕੀਤਾ ਗਿਆ ਕਿ ਉਹ ਜਿਹੜਾ ਆ ਉਹ ਮਰਨ ਵਰਤ 'ਤੇ ਬੈਠਣਗੇ। ਅੱਜ ਉਹਨਾਂ ਦਾ ਵੀ ਬਿਆਨ ਆਇਆ, ਉਹ ਉਹਨਾਂ ਨੇ ਕਿਹਾ ਕਿ ਇਸ ਦੇ ਨਾਲੋਂ ਤਾਂ ਗੁਲਾਮੀ ਚੰਗੀ ਸੀ ਜੋ ਸਰਕਾਰ ਕਿਸਾਨਾਂ ਦੇ ਨਾਲ ਬਿਹੇਵ ਕਰ ਰਹੀ ਹੈ, ਅਤੇ ਸਾਨੂੰ ਘੱਟੋ ਘੱਟ ਪਤਾ ਤਾਂ ਹੁੰਦਾ ਕਿ ਅਸੀਂ ਗੁਲਾਮ ਹੈਗੇ ਹਾਂ। ਸੋ ਉਹਨਾਂ ਦਾ ਵੀ ਇਹ ਵੱਡਾ ਬਿਆਨ ਹੈਗਾ ਆ ਕਿ ਇਸ ਦੇ ਨਾਲੋਂ ਗੁਲਾਮੀ ਜਿਹੜੀ ਉਹ ਚੰਗੀ ਹੁੰਦੀ ਹੈ। ਜੋ ਮੋਦੀ ਸਰਕਾਰ ਕਿਸਾਨਾਂ ਨਾਲ ਕਰ ਰਹੀ ਹੈ ਧੱਕਾ, ਉਹ ਉਹਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ ਕਿ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਕਿ ਅਸੀਂ ਗੁਲਾਮ ਹਾਂ। ਸੋ ਕੁੱਲ ਮਿਲਾ ਕੇ ਜਿਹੜਾ ਆ ਉਹ ਮਾਹੌਲ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਭਖ ਚੁੱਕਾ ਆ ਦੋਨਾਂ ਬਾਰਡਰਾਂ 'ਤੇ। ਸੋ ਉੱਧਰ ਸਰਵਣ ਸਿੰਘ ਪੰਧੇਰ ਜੀ ਜਿਹੜੇ ਆ, ਉਹਨਾਂ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਸੋਲਾਂ ਨੂੰ ਜਿਹੜੇ ਕਿਸਾਨ ਦੁਬਾਰਾ ਦਿੱਲੀ ਨੂੰ ਕੂਚ ਕਰਨਗੇ, ਉਹਦੇ ਲਈ ਉਹਨਾਂ ਨੇ ਨਵੀਂ ਇੱਕ ਰਣਨੀਤੀ ਜਿਹੜੀ ਉਹ ਬਣਾਈ ਹੈਗੀ ਆ। ਅਤੇ ਅੱਜ ਸੋਨੀਪਤ ਤੋਂ ਵੀ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆਪਣੇ ਹਰਿਆਣੇ ਤੋਂ ਆ ਰਹੀ ਹੈ। ਅੱਜ ਹਰਿਆਣੇ ਦੇ ਵਿੱਚ ਕਿਸਾਨਾਂ ਨੇ ਵੱਖੋ ਵੱਖ ਮੰਤਰੀਆਂ ਦੇ ਜਿਹੜੇ ਘਰ ਜਿਹੜੇ ਆ ਉਹ ਘੇਰੇ ਸੀ, ਅਤੇ ਉੱਥੇ ਹੀ ਕਿਸਾਨਾਂ ਨੇ ਕਿਹਾ ਹੈ ਕਿ ਜੇ ਡੱਲੇਵਾਲ ਨੂੰ ਕੁਛ ਹੋਇਆ ਤਾਂ ਬਹੁਤ ਮਹਿੰਗਾ ਪਏਗਾ ਸਰਕਾਰ ਨੂੰ। ਸੋ ਸਾਰੇ ਪਾਸੇ ਜਿਹੜਾ ਮਾਹੌਲ ਬਹੁਤ ਗਰਮ ਹੋ ਚੁੱਕਾ ਹੈ, ਅਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਡੇ ਕਿਸਾਨ ਲੀਡਰ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅਤੇ ਸਾਰੇ ਜਿਹੜੇ ਕਿਸਾਨ ਆ, ਲੀਡਰ ਆ, ਸਾਰੀਆਂ ਜਥੇਬੰਦੀਆਂ ਉਹ ਇਕਜੁੱਟ ਹੋ ਕੇ ਜਿਹੜਾ ਉਹ ਕਿਸਾਨਾਂ ਦੀ ਇੱਕ ਦੂਜੇ ਦਾ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਹਿਯੋਗ ਕਰਨ। ਸੋ ਆਪਾਂ ਤਾਂ ਕਿ ਇਹ ਜਿਹੜੀ ਲੜਾਈ ਹੈ ਇਕੱਲੀ ਕਿਸਾਨ ਦੀ ਨਹੀਂ ਹੈਗੀ, ਇਹ ਲੜਾਈ ਸਾਰੇ ਛੋਟੇ ਲੋਕ ਹੈ। ਜਿਵੇਂ ਕਿ ਹੁਣ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ ਉਹਨਾਂ ਨੂੰ ਵਿੰਗੇ ਟੇਢੇ ਤਰੀਕੇ ਦੇ ਨਾਲ ਸਰਕਾਰਾਂ ਜਿਹੜੀਆਂ ਫਿਰ ਲਾਗੂ ਕਰਨ ਦੇ ਲਈ ਜਿਹੜੀ ਉਹ ਯਤਨਸ਼ੀਲ ਨੇ। ਸੋ ਇਹ ਵੀ ਥੋੜ੍ਹੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਏਗਾ, ਕਿਉਂਕਿ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਇੱਕ ਕਿਸਮ ਦਾ ਸਰਕਾਰ ਨੂੰ ਚਲਾ ਰਹੇ ਨੇ। ਤੋ ਸੋ ਸਰਕਾਰ ਦੇ ਉੱਤੇ ਜਿਹੜਾ ਉਹ ਦਬਾਅ ਆ ਕਾ ਕਾਰਪੋਰੇਟ ਘਰਾਣਿਆਂ ਦਾ, ਅਤੇ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਉਹਨਾਂ ਨੂੰ ਵਿੰਗੇ ਟੇਢੇ ਤਰੀਕੇ ਦੇ ਨਾਲ ਫਿਰ ਜਿਹੜਾ ਆ, ਜਿੱਦਾਂ ਜੀ ਐਸ ਟੀ ਆਪਾਂ ਪਹਿਲਾਂ ਵੈਟ ਸੀਗਾ ਸਟੇਟ ਦਾ।
ਤੇ ਉਹ ਸਟੇਟ ਆਪੋ ਆਪਣਾ ਜਿਹੜਾ ਉਹ ਇਕੱਠਾ ਕਰਦੀ ਸੀ। ਫਿਰ ਜੀ ਐਸ ਟੀ ਹੈ ਜਿਹੜਾ ਉਹ ਕਾਨੂੰਨ ਬਣ ਗਿਆ, ਉਹਦੇ ਨਾਲ ਸਾਰਾ ਜਿਹੜਾ ਆ ਉਹ ਸੈਂਟਰ ਦੇ ਕੋਲ ਜਿਹੜਾ ਚਲੇ ਜਾਂਦਾ। ਇਸੇ ਹਿਸਾਬ ਦੇ ਨਾਲ ਇੱਕ ਟੇਢੇ ਤਰੀਕੇ ਦੇ ਨਾਲ ਕਾਨੂੰਨ ਜਿਹੜਾ ਆ ਉਹ ਉਹ ਤਿੰਨਾਂ ਜਿਹੜੇ ਖੇਤੀ ਕਾਨੂੰਨ ਸੀ ਉਹਨਾਂ ਨੂੰ ਲਾਗੂ ਕਰਾਉਣ ਦੇ ਵਿੱਚ ਗੱਲ ਸਾਹਮਣੇ ਆ ਰਹੀ ਹੈ ਕਿ ਫਿਰ ਦੁਬਾਰਾ ਜਿਹੜਾ ਮੋਦੀ ਸਰਕਾਰ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵੱਲ ਭੁਗਤ ਰਹੀ ਹੈ। ਸੋ ਥੋੜ੍ਹੇ ਦਿਨਾਂ ਦੇ ਵਿੱਚ ਇਹ ਗੱਲ ਜਿਹੜੀ ਕਲੀਅਰ ਹੋ ਜਾਏਗੀ। ਸੋ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਸਾਰੇ ਕਿਸਾਨਾਂ ਨੂੰ, ਰਾਤ ਲੱਖਾ ਸਿਧਾਣਾ ਤੇ ਅਮਿਤੋਜ ਮਾਨ ਨੇ ਵੀ ਜਿਹੜਾ ਆ ਉਹ ਬਹੁਤ ਜ਼ਿਆਦਾ ਕਿਹਾ ਆ ਕਿ ਜਿਹੜੇ ਸੁੱਤੇ ਹੋਏ ਨੇ ਪਿੰਡਾਂ ਦੇ ਵਿੱਚ ਕਿਸਾਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਬਾਰਡਰਾਂ 'ਤੇ ਆਉਣ, ਆਪਣੀ ਜਿਹੜੀ ਗੂੜ੍ਹੀ ਨੀਂਦ ਦੇ ਵਿੱਚੋਂ ਜਾਗਣ ਉਹ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਆ ਉਹ ਬਾਰਡਰਾਂ ਦੇ ਉੱਤੇ ਹਾਜ਼ਰੀ ਦਿੱਤੀ ਜਾਵੇ ਤਾਂ ਕਿ ਸਰਕਾਰ ਦੇ ਉੱਤੇ ਪ੍ਰੈਸ਼ਰ ਬਣਾ ਕੇ ਜਿਹੜੀਆਂ ਕਿਸਾਨੀ ਮੰਗਾਂ ਨੇ, ਉਹਦੇ ਨਾਲ ਨਾਲ ਜਿਹੜੀਆਂ ਆੜ੍ਹਤੀਆਂ ਦੀਆਂ ਮੰਗਾਂ ਨੇ, ਜੋ ਮਜ਼ਦੂਰਾਂ ਦੀਆਂ ਮੰਗਾਂ ਨੇ, ਕਿਉਂਕਿ ਜੇ ਕਿਸਾਨ ਖਤਮ ਹੋਏਗਾ ਤਾਂ ਫਿਰ ਸਾਰੇ ਹੀ ਖਤਮ ਹੋਣਗੇ। ਇਸ ਕਰਕੇ ਆਪਾਂ ਇਹ ਜਿਹੜਾ ਅੰਦੋਲਨ ਹੈ ਇਹ ਜਿੱਤਣਾ ਆ। ਇਸ ਤੋਂ ਪਹਿਲਾਂ ਵੀ ਆਪਾਂ ਤਿੰਨ ਸੌ ਅਠੱਤਰ ਦਿਨ ਜਿਹੜੇ ਆ ਉਹ ਦਿੱਲੀ ਦੇ ਵਿੱਚ ਬੈਠ ਕੇ ਇਹ ਕਾਨੂੰਨ ਜਿਹੜੇ ਰੱਦ ਕਰਵਾਏ ਸੀ, ਪਰ ਇਹ ਲੱਗਦਾ ਆ ਕਿ ਰੱਦ ਨਹੀਂ ਹੋਏ। ਇਹਨੂੰ ਟੇਢੇ ਤਰੀਕੇ ਦੇ ਨਾਲ ਸਰਕਾਰਾਂ ਫਿਰ ਜਿਹੜਾ ਆ ਉਹ ਲਾਗੂ ਕਰਨ ਜਾ ਰਹੀਆਂ ਨੇ। ਸੋ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਸੋ ਬਣੇ ਰਹੋ ਪੰਜਾਬੀ ਟਾਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਭੁੱਖ ਹੜਤਾਲ ਆ ਜਿਹੜੀ ਜੀ ਉਹ ਅੱਜ ਸੋਲ੍ਹਵੇਂ ਦਿਨ ਦੇ ਵਿੱਚ ਦਾਖਲ ਹੋ ਗਈ ਹੈ ਤੇ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਬਹੁਤ ਨਾਜ਼ੁਕ ਬਣੀ ਹੋਈ ਹੈ ਤੇ ਡਾਕਟਰ ਵੀ ਤਕਰੀਬਨ ਹੱਥ ਖੜ੍ਹੇ ਕਰ ਰਹੇ ਨੇ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਆ ਉਹਨਾਂ ਨੇ ਬਿਆਨ ਦਿੱਤਾ ਕਿ ਉਹ ਸ਼ਹਾਦਤ ਦੇਣ ਨੂੰ ਬਿਲਕੁਲ ਤਿਆਰ ਨੇ।